ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਹਿਰੀਨ ਕੌਰ ਤੁਹਾਡਾ Royal Collection ਤੇ ਸਵਾਗਤ ਕਰਦੀ ਹਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੀ ਵੀਡੀਓ ਆਪਾਂ ਬਣਾਵਾਂਗੇ ਸਕੈਸ਼ ਦੀ। ਸਕੈਸ਼ ਕਿਵੇਂ ਬਣਾਉਂਦੇ ਹੁੰਦੇ ਆ।
ਹਾਂ, ਮਹਿਰੀਨ ਬਣਾ ਰਹੀ ਸੀ ਸ਼ਕੈਸ਼। ਸੋ ਆਪਾਂ ਮੈਂ ਜਿਵੇਂ ਹਰ ਇੱਕ ਵੀਡੀਓ ਦੇ ਵਿੱਚ ਇਹ ਕਹਿੰਦੀ ਹਾਂ ਕਿ ਆਪਾਂ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਛੋਟੇ ਛੋਟੇ ਕੰਮਾਂ ਤੇ ਜ਼ਰੂਰ ਲਾਓ, ਤਾਂ ਕਿ ਜਿਹੜੀ ਬੱਚਿਆਂ ਦੀ ਆਦਤ ਬਣ ਜੇ ਕੰਮ ਕਰਨ ਦੀ।
ਪਹਿਲਾਂ
ਸੋ ਮੈਨੂੰ ਇੱਕ ਜਗ੍ਹਾ ਤੇ ਬਿਠਾ ਦਿੱਤਾ, ਖੰਡ ਖੋਰੀ ਜਾਂਦੀ, ਇੰਨੇ ਨਾਲ ਨਾਲ ਇਹਦਾ ਟਾਈਮ ਪਾਸ ਹੋ ਜਾਊਗਾ। ਤੇ ਹੁਣ ਸ਼ਾਮ ਦੇ ਵੱਜ ਗਏ ਨੇ ਸਾਢੇ ਛੇ। ਇਸ ਤੋਂ ਬਾਅਦ ਮੈਂ ਸੂਟਾਂ ਦੀ ਵੀਡੀਓ ਬਣਾਉਂਗੀ, ਸੂਟ ਦਿਖਾਵਾਂਗੇ ਆਪਾਂ। ਤੇ ਅੱਜ ਜਿਹੜਾ ਮਹਿਰੀਨ ਕਹਿੰਦੀ ਮੰਮਾ ਮੇਰੀ ਵੀਡੀਓ ਬਣਾਓ, ਮੈਂ ਤੁਹਾਡੀ ਹੈਲਪ ਕਰਾਉਣੀ ਆ। ਚਲੋ ਵੀਡੀਓ ਦੇ ਬਹਾਨੇ ਸੀ ਬੱਚੇ ਕੰਮ ਤਾਂ ਲੱਗਦੇ ਆ, ਹਨਾ। ਪਰ ਇਹਦੀ ਆਦਤ ਹੈ ਕਿ ਇਹ ਸ਼ੁਰੂ ਤੋਂ ਹੀ ਕੰਮ ਕਰਵਾਉਂਦੀ ਆ, ਜਿਵੇਂ ਡੈਡੀ ਨੂੰ ਰੋਟੀ ਫੜਾਉਣੀ, ਦਾਦੂ ਡੈਡੀ ਨੂੰ ਰੋਟੀ ਫੜਾਉਣੀ, ਬਾਹਰੋਂ ਆਏ ਨੂੰ ਪਾਣੀ ਫੜਾਉਣਾ, ਕੋਈ ਰਿਸ਼ਤੇਦਾਰ ਆ ਜੇ ਪਾਣੀ ਫੜਾਉਣਾ। ਸੋ ਇਹ ਇਹਦੀ ਆਦਤ ਆ। ਸੋ ਛੋਟੇ ਛੋਟੇ ਕੰਮ ਹੁੰਦੇ ਆ, ਇਹ ਬੱਚਾ ਕੋਈ ਥੱਕਦਾ ਨਹੀਂ ਇਹੋ ਜਿਹੇ ਕੰਮ ਕਰਨ ਨਾਲ, ਤੇ ਸਾਨੂੰ ਬੱਚਿਆਂ ਨੂੰ ਆਦਤ ਪਾ ਲੈਣੀ ਚਾਹੀਦੀ ਹੈ। ਜਦੋਂ ਇਹ ਐਡਾ ਕੁ ਬੱਚਾ ਕੰਮ ਲੱਗ ਗਿਆ ਤਾਂ ਉਹ ਵੱਡਾ ਹੋ ਕੇ ਕੰਮ ਜ਼ਰੂਰ ਕਰਦਾ। ਜਦੋਂ ਅਸੀਂ ਸਿਰਫ ਬੱਚਿਆਂ ਨੂੰ ਇਕੱਲੀ ਪੜ੍ਹਾਈ ਦੇ ਉੱਤੇ ਛੱਡ ਦਿੰਦੇ ਹਾਂ ਵੀ ਪੜ੍ਹਾਈ, ਬੱਚਾ ਸਕੂਲੋਂ ਆਇਆ ਜੀ ਤਾਂ ਥੱਕ ਗਿਆ ਜੀ, ਸੌਂ ਜਾਓ, ਹੁਣ ਰੈਸਟ ਕਰ ਲਓ, ਹੁਣ ਖਾ ਲਓ, ਅਤੇ ਉਹ ਬੱਚਾ ਉਸ ਚੀਜ਼ ਦਾ ਹੈਬਚੁਅਲ ਹੋ ਜਾਂਦਾ ਅਤੇ ਜਦੋਂ ਉਹਨੂੰ ਕੰਮ ਕਰਨੇ ਪੈਂਦੇ ਆ, ਉਹ ਕੰਮ ਉਹਨੂੰ ਔਖੇ ਲੱਗਦੇ ਅਤੇ ਉਹ ਕੰਮ ਹੁੰਦੇ ਨਹੀਂ ਹੈਗੇ। ਜੀਅ ਕਰਦਾ ਹੁੰਦਾ ਕਿ ਹਾਂ ਅਸੀਂ ਇਹ ਕੰਮ ਕਰ ਲਈਏ, ਪਰ ਜਿਹੜੇ ਸਾਡਾ ਸਰੀਰ ਹੈ ਉਹ ਸਾਡਾ ਸਾਥ ਨਹੀਂ ਦਿੰਦਾ ਕੰਮ ਕਰਨ ਦੇ ਵਿੱਚ, ਅਤੇ ਉਹ ਕੰਮ ਨਹੀਂ ਹੁੰਦੇ। ਫਿਰ ਜਿਹੜਾ ਬੱਚਿਆਂ ਦਾ ਸੁਭਾਅ ਉਹ ਚਿੜਚਿੜਾ ਬਣ ਜਾਂਦਾ। ਸੋ ਇਹ ਬੈਟਰ ਇਹ ਆ ਕਿ ਅਸੀਂ ਛੋਟੇ ਹੁੰਦੇ ਤੋਂ ਹੀ ਬੱਚਿਆਂ ਦੀਆਂ ਆਦਤਾਂ ਜਿਹੜੀਆਂ ਨੇ ਕੰਮ ਦੇ ਲਈ ਪਾ ਲਈਏ, ਉਹ ਬੱਚੇ ਕੰਮ ਕਰਨ ਲੱਗ ਜਾਣ। ਸੋ ਵੀਡੀਓ ਅੱਗੇ ਆਪਾਂ ਕੰਟੀਨਿਊ ਰੱਖਦੇ ਹਾਂ ਜੀ, ਮੈਂ ਸੂਟ ਵੀਡੀਓ ਦਿਖਾਉਂਗੀ ਜਿਹੜੇ ਇਹ ਸੂ
ਨਾਲੇ ਜੀ ਮੈਂ ਤੁਹਾਨੂੰ ਆਪਕੀ ਹਾਂ ਚੀਜ਼ੀਆਂ ਵੀ ਦਿਖਾਊਂਗਾ।
ਅੱਛਾ, ਤੈਨੂੰ ਕਿਹਨੇ ਲੈ ਕੇ ਦਿੱਤੀਆਂ ਨੇ?
ਪਾਪਾ ਨੇ।
ਬੋਲ ਬਾਦਾ ਜੀ।
ਚੀਨੇ ਚੀਨੇ ਆ ਜਾਓ, ਆ ਕੇ ਦੇਖੋ। ਤੇ ਮੇਰੀਆਂ ਚੀਜ਼ੀਆਂ ਦੇਖੋ। ਆ ਤਾਂ ਸੀਟੀ ਆ, ਬਜਾ ਕੇ ਦਿਖਾਵਾਂ ਤੁਹਾਨੂੰ ਸਾਰਿਆਂ ਨੂੰ। ਇੱਕ ਹੋਰ ਸੀਟੀ ਆ,
ਚੱਲ ਰੱਖ ਲਾ ਬਸ, ਠੀਕ ਹੈ।
ਉਹ ਵੀ ਹੈ, ਵੀ ਹੈ।
ਬਾਏ ਕਰ ਦੋ, ਬਾਏ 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 ਬਾਏ। ਫਿਰ ਆਪਾਂ ਸੂਟਾਂ ਦੀ ਵੀਡੀਓ ਬਣਾਉਣੇ ਆ।
ਉਹ ਨੱਚੇ ਵਾਸਤੇ ਬਾਅਦ ਚ ਨੱਚੇ ਵਾਸਤੇ ਸੱਟਾਂ ਦੀ ਵੀਡੀਓ ਕਰਦੀ ਆ।
ਠੀਕ ਹੈ। ਟਾਈਮ ਹੈਗਾ, ਟਾਈਮ ਹੋ ਗਿਆ ਸਾਢੇ ਅੱਠ ਵਜੇ ਦਾ ਰਾਤ ਦਾ, ਤੇ ਬੱਚੇ ਖੇਡੀ ਜਾਂਦੇ ਸੀਗੇ, ਕੰਮ ਨਿਬੜ ਗਿਆ।
ਮੈਂ ਨਾ ਇੱਕ ਕਿਸੇ ਦੀ ਬੋਟਮ ਸੀਗੀ ਜਿਹੜੀ ਵਰਕ ਕਰਕੇ ਦੇਣੀ ਹੈ, ਮੈਂ ਟਰੇਸ ਕਰਨ ਲੱਗੀ ਸੀ ਤੇ ਮੈਂ ਸੋਚਿਆ ਨਾਲ ਆਪਾਂ ਵੀਡੀਓ ਵੀ ਬਣਾਉਣੇ ਆ। ਵੀਰੇ, ਜਿਹੜਾ ਮੈਂ ਕੰਮ ਕਰਦੀ ਆ ਨਾ, ਮੈਂ ਕੰਮ ਕਰਦੀ ਆ ਸਾਰਾ ਆਪ ਖੁਦ ਕਰਦੀ ਆ, ਜਾਂ ਕੁਝ ਕੁ ਕੁੜੀਆਂ ਨੇ ਜਿਨ੍ਹਾਂ ਨੂੰ ਮੈਂ ਸਟਿਚਿੰਗ ਕਰਵਾਉਣੀ ਆ, ਜਿਵੇਂ ਸਲਵਾਰਾਂ ਸਟਿਚ ਕਰਕੇ ਦੇ ਦਿੰਦੀਆਂ ਨੇ ਮੈਨੂੰ, ਉਹ ਕਮੀਜ਼ ਵੀ ਸਟਿਚ ਕਰ ਦਿੰਦੀਆਂ ਨੇ, ਤਰਪਾਈ ਵੀ ਕਰਦੀਆਂ ਨੇ। ਉਹ ਕੁੜੀਆਂ ਨੇ ਜਿਨ੍ਹਾਂ ਨੂੰ ਕੰਮ ਦੀ ਜ਼ਰੂਰਤ ਆ। ਮੈਂ ਆਪਣੇ ਸਾਰੇ ਵਿਊਅਰਸ ਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਸਾਡੀ ਵੀਡੀਓ ਨੂੰ ਦੇਖਦੇ ਹੋ, ਮੇਰੀ ਹੈਲਪ ਤਾਂ ਹੁੰਦੀ ਹੁੰਦੀ ਆ। ਜੇਕਰ ਤੁਸੀਂ ਸਾਨੂੰ ਕੰਮ ਦੇਵੋ ਤੇ ਨਾਲ ਉਹਨਾਂ ਦੀ ਵੀ ਹੈਲਪ ਹੋਊਗੀ ਜਿਹੜੇ ਮੇਰੇ ਨਾਲ ਕੰਮ ਕਰਦੇ ਆ। ਸੋ ਅਸੀਂ ਕੀ ਕਰਦੇ ਆ, ਜਿਹੜੇ ਆਮ ਨਾਰਮਲ ਬੁਟੀਕਸ ਵਾਲੇ ਹੁੰਦੇ ਆ, ਉਹ ਕੀ ਕਰਦੀਆਂ ਵੀਰੇ, ਉਹ ਕਾਰੀਗਰਾਂ ਤੋਂ ਕੰਮ ਕਰਵਾਉਂਦੀਆਂ ਹਨਾ, ਬਹੁਤ ਜ਼ਿਆਦਾ ਚਾਰਜਿਸ ਵੀ ਲੈਂਦੇ ਆ। ਸਾਡੇ ਚਾਰਜਿਸ ਵੀ ਘੱਟ ਨੇ, ਬਹੁਤ ਜ਼ਿਆਦਾ ਚਾਰਜਿਸ ਨਹੀਂ ਹੈਗੇ। ਤੇ ਕਢਾਈ ਦਾ ਕੰਮ ਮੈਂ ਖੁਦ ਕਰਦੀ ਹਾਂ ਮਸ਼ੀਨ ਦਾ, ਹੈਂਡ ਵਰਕ ਮੈਂ ਵੀ ਕਾਰੀਗਰ ਤੋਂ ਕਰਵਾਉਣੀ ਆ ਤੇ ਉਹ ਮੈਨੂੰ ਮਹਿੰਗਾ ਵੀ ਪੈ ਜਾਂਦਾ। ਮੈਂ ਨਹੀਂ ਕਹਿੰਦੀ ਕਿ ਉਹ ਸਸਤਾ ਪੈਂਦਾ, ਬਹੁਤ ਮਹਿੰਗਾ ਪੈਂਦਾ। ਸੋ ਆਪ ਆਪਾਂ ਕੰਮ ਕਰਦੇ ਹਾਂ ਤੇ ਥੋੜ੍ਹਾ ਸਸਤਾ ਪੈ ਜਾਂਦਾ। ਸਾਰੇ ਵਿਊਅਰਸ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਸਾਨੂੰ ਇੱਕ ਵਾਰੀ ਕੰਮ ਦਾ ਮੌਕਾ ਜ਼ਰੂਰ ਦਿਓ ਤਾਂ ਕਿ ਅਸੀਂ ਕੰਮ ਕਰ ਸਕੀਏ। ਇਸ ਦੇ ਨਾਲ ਪਤਾ ਕੀ ਹੈ, ਜਿਵੇਂ ਆਪਾਂ ਕਿਸੇ ਹੋਰ ਤੋਂ ਵੀ ਕੰਮ ਕਰਾਉਣਾ, ਕਿਉਂ ਨਾ ਆਪਾਂ ਆਪਣੇ ਪੰਜਾਬੀ ਭੈਣ ਭਰਾਵਾਂ ਤੋਂ ਹੀ ਕੰਮ ਕਰਾਈਏ ਜਿਹੜੇ ਕੰਮ ਕਰਨਾ ਚਾਹੁੰਦੇ ਆ। ਸੋ ਆਪਾਂ ਇੱਕ ਵਾਰੀ ਉਹਨਾਂ ਨੂੰ ਜ਼ਰੂਰ ਮੌਕਾ ਦੇਣਾ ਚਾਹੀਦਾ ਹੈ ਨਾ। ਤੇ ਇਸ ਦੇ ਨਾਲ ਕੀ ਹੈ, ਜਿਵੇਂ ਬੇਰੁਜ਼ਗਾਰੀ ਆ ਉਹ ਖਤਮ ਹੁੰਦੀ ਆ। ਅਸੀਂ ਪ੍ਰਵਾਸੀ ਮਜ਼ਦੂਰਾਂ ਤੋਂ ਕੰਮ ਕਰਾਉਣ ਦੀ ਬਜਾਏ ਆਪਦੇ ਭੈਣ ਭਰਾਵਾਂ ਨੂੰ ਵੱਧ ਤੋਂ ਵੱਧ ਮੌਕਾ ਦੇਈਏ ਕੰਮ ਕਰਨ ਦਾ। ਅੱਜ ਦੀ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਸੀ ਕਿ ਮੈਂ ਆਪਣੇ ਵਿਊਅਰਸ ਨੂੰ ਦੱਸ ਸਕਾਂ ਕਿ ਮੇਰੇ ਕੰਮ ਕਰਨ ਦਾ ਤਰੀਕਾ ਕੀ ਹੈ। ਜਿਹੜਾ ਮੈਂ ਕੰਮ ਕਰਦੀ ਹਾਂ, ਮੈਂ ਖੁਦ ਕੰਮ ਕਰਦੀ ਹਾਂ ਵਰਕ ਵਾਲਾ, ਤੇ ਟਰੇਸ ਕਰਨੇ, ਟਰੇਸ ਬਣਾਉਣੇ, ਫਿਰ ਉਹਨਾਂ ਦੇ ਉੱਤੇ ਕਢਾਈ ਕਰਨੀ। ਸੋ ਮੇਰੇ ਰੇਟ ਵੀ ਜਿਹੜੇ ਨੇਗੇ ਕਾਰੀਗਰਾਂ ਦੇ ਮੁਕਾਬਲੇ ਹੈ ਨਾ ਘੱਟ ਨੇ, ਪਰ ਜਿਹੜੇ ਕੰਮ ਆਪਾਂ ਕਾਰੀਗਰ ਤੋਂ ਕਰਵਾਉਣੇ ਆ ਉਹ ਕੋਸਟਲੀ ਪੈਂਦਾ, ਤੇ ਮੈਂ ਵੀ ਕਰਵਾਉਣੀ ਆ ਜਦੋਂ ਮੇਰੇ ਕੋਲੇ ਕੰਮ ਜ਼ਿਆਦਾ ਹੋ ਜਾਂਦਾ, ਪਰ ਜ਼ਿਆਦਾ ਕੰਮ ਆਪਾਂ ਆਪਦਾ ਆਪ ਹੀ ਕਰਦੇ ਆ। ਸੋ ਸਾਨੂੰ ਕਰਨਾ ਵੀ ਚਾਹੀਦਾ। ਜੇਕਰ ਅਸੀਂ ਆਪ ਕੰਮ ਕਰਾਂਗੇ ਤਾਂ ਹੀ ਅਸੀਂ ਕਾਮਯਾਬ ਹੋਵਾਂਗੇ। ਜਿਹੜੇ ਭੈਣ ਭਰਾ ਪੜ੍ਹ ਲਿਖ ਕੇ ਬਾਹਰ ਚਲੇ ਜਾਂਦੇ ਆ, ਕੈਨੇਡਾ ਚਲੇ ਗਏ, ਕੋਈ ਅਮਰੀਕਾ ਚਲਾ ਗਿਆ, ਕੋਈ ਆਸਟ੍ਰੇਲੀਆ ਚਲਾ ਗਿਆ ਹੈ ਨਾ, ਉਹ ਵੀ ਤਾਂ ਉੱਥੇ ਜਾ ਕੇ ਕੰਮ ਹੀ ਕਰਦੇ ਆ। ਤੇ ਜੇ ਅਸੀਂ ਇੱਥੇ ਕੰਮ ਨੂੰ ਕੰਮ ਸਮਝ ਕੇ ਕਰੀਏ, ਸ਼ਰਮ ਫੀਲ ਨਾ ਕਰੀਏ ਕੰਮ ਦੇ ਵਿੱਚ, ਤਾਂ ਸਾਨੂੰ ਆਪਦੇ ਜਿਹੜੇ ਘਰ ਨੇ ਉਹ ਘਰ ਨਹੀਂ ਛੱਡਣੇ ਪੈਂਦੇ।
ਹਾਂ।
ਸੋ ਅੱਜ ਦਾ ਜਿਹੜਾ ਟਾਈਮ ਆ, ਉਹ ਸੋਸ਼ਲ ਮੀਡੀਆ ਦਾ ਟਾਈਮ ਹੈ। ਬਹੁਤ ਵਧੀਆ ਪਲੇਟਫਾਰਮ ਆ ਉਹਨਾਂ ਲੋਕਾਂ ਦੇ ਲਈ ਜਿਹੜੇ ਕੰਮ ਕਰਨਾ ਚਾਹੁੰਦੇ ਆ। ਸੋ ਸਾਰੇ ਵਿਊਅਰਸ ਨੂੰ ਰਿਕੁਐਸਟ ਵੀ ਕਰਦੀ ਆ ਕਿ ਤੁਸੀਂ ਸਾਡੀ ਵੀਡੀਓ ਦੇਖਣ ਦੇ ਨਾਲ ਨਾਲ ਪਲੀਜ਼ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ, ਸਾਡਾ ਕੰਮ ਕਰਨ ਦਾ ਤਰੀਕਾ ਵਧੀਆ ਲੱਗਦਾ, ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਇਸ ਦੇ ਨਾਲ ਤੁਸੀਂ ਸਾਡੀ ਹੈਲਪ ਕਰ ਸਕਦੇ ਹੋ, ਕਿਉਂਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਜਾਵੇ ਹੈ ਨਾ ਜਿਹੜੇ ਕੰਮ ਕਰਾਉਣਾ ਚਾਹੁੰਦੇ ਆ। ਤੇ ਜਦੋਂ ਸਾਡੇ ਕੋਲੇ ਕੰਮ ਆਊਗਾ, ਤੁਹਾਡੇ ਇੱਕ ਸ਼ੇਅਰ ਦੇ ਨਾਲ ਸਾਡੇ ਕੋਲੇ ਕੰਮ ਆਉਂਦਾ, ਤਾਂ ਇਹ ਸਾਡੀ ਹੈਲਪ ਹੀ ਆ। ਅਸੀਂ ਆਤਮ ਨਿਰਭਰ ਹੋਣ ਦੇ ਵਿੱਚ, ਸਾਨੂੰ ਆਤਮ ਨਿਰਭਰ ਬਣਾਉਣ ਦੇ ਵਿੱਚ ਇਹ ਤੁਹਾਡੀ ਹੈਲਪ ਆ। ਤੇ ਜਦੋਂ ਅਸੀਂ ਕਿਸੇ ਦੀ ਹੈਲਪ ਕਰਦੇ ਹਾਂ ਤਾਂ ਸਾਡੀ ਜਿਹੜੀ ਹੈਲਪ ਉਹ ਪਰਮਾਤਮਾ ਆਪ ਹੀ ਕਰਦਾ।
ਮੰਮਾ,
ਮੈਨੂੰ ਇਹ ਸੀ ਕਿ ਨਾਲੇ ਆਪਾਂ ਵਲੌਗ ਬਣਾ ਲਾਂਗੇ, ਨਾਲੇ ਆਪਾਂ ਕੰਮ ਕਰਾਂਗੇ। ਜਿਹੜਾ ਹੁਣ ਟਾਈਮ ਹੈ ਸਾਢੇ ਅੱਠ, ਪੌਣੇ ਨੌ ਹੋ ਗਏ। ਮਿਹਨਤ ਬਹੁਤ ਆ ਵੀਰੇ, ਇੱਧਰਲੇ ਕੰਮਾਂ 'ਚ ਬਹੁਤ ਮਿਹਨਤ ਆ। ਜਿਹੜਾ ਕੋਈ ਆ ਕੇ ਐਂ ਕਹਿ ਦਿੰਦਾ ਨਾ ਥੋੜ੍ਹਾ ਜਿਹਾ ਤਾਂ ਹੈਗਾ, ਉਹ ਥੋੜ੍ਹਾ ਜਿਹਾ ਨਾ ਦੇਖਿਆ ਕਰੋ ਵੀਰੇ, ਮਿਹਨਤ ਦੇਖਿਆ ਕਰੋ ਕਿ ਕਿੰਨੀ ਮਿਹਨਤ ਆ, ਹਨਾ। ਬੱਚਿਆਂ ਨੂੰ ਵੀ ਰਵਾਉਣਾ ਪੈ ਜਾਂਦਾ।
ਮੰਮਾ, ਜੋਰਾਵਰ ਨਹੀਂ ਆਉਂਦਾ।
ਹਾਂਜੀ, ਜੋਰਾਵਰ ਰੋਣ ਲੱਗ ਗਿਆ।
ਹਾਂਜੀ,
ਆ ਗਈ ਪੁੱਤ। ਮਿਣ ਮਿਣ ਕੇ ਨਿਸ਼ਾਨ ਲਗਾਉਣੇ, ਮਿਣ ਮਿਣ ਕੇ ਕੱਟਣਾ। ਕਈ ਵਾਰੀ ਤਾਂ ਨਾ ਐਵੇਂ ਹੁੰਦਾ, ਬਹੁਤ ਸੋਹਣਾ ਕੰਮ ਕੀਤਾ ਹੁੰਦਾ,
ਬਸ ਮੰਮੀ, ਖੇਡਣ ਲੱਗ ਗਿਆ।
ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੁੰਦਾ, ਤੇ ਜਿਹਦਾ ਕਰਕੇ ਦਿੰਦੇ ਆ ਨਾ, ਅਗਲੀ ਪੈਸੇ ਦੇਣ ਦੀ ਮਾਰੀ ਇੱਕ ਨਿੱਕੀ ਜਿਹੀ ਨਗੋਚ ਕੱਢ ਕੇ ਪੈਸੇ ਘੱਟ ਕਰਾ ਲੈਂਦੀ ਆ। ਬਈ ਕਰਕੇ ਦੇਖੋ ਵੀ ਮਿਹਨਤ ਕਿੰਨੀ ਹੁੰਦੀ ਆ। ਜਿਹੜੇ ਕੰਮ ਕਰਦੇ ਆ, ਜਿਹੜੇ ਇਹ ਕੰਮ ਕਰਦੇ ਆ ਹਨਾ, ਜਿਨ੍ਹਾਂ ਨੂੰ ਪਤਾ ਵੀ ਕੰਮ ਕਿਵੇਂ ਹੁੰਦਾ, ਉਹਨਾਂ ਨੂੰ ਤਾਂ ਪਤਾ ਹੀ ਆ ਵਿਚਾਰਿਆਂ ਨੂੰ ਕਿ ਕੰਮ ਕਿਵੇਂ ਹੁੰਦਾ ਹਨਾ, ਮਿਹਨਤ ਦਾ ਮੁੱਲ ਕੀ ਹੁੰਦਾ। ਸਾਨੂੰ ਕਿਸੇ ਦੀ ਜਿਹੜੀ ਮਿਹਨਤ ਆ ਉਹਦਾ ਮੁੱਲ ਦੇਣਾ ਚਾਹੀਦਾ, ਉਹ ਕੋਈ ਵੀ ਆ, ਕਿਸੇ ਵੀ ਤਰ੍ਹਾਂ ਦਾ ਕੰਮ ਆ। ਕਈ ਵਾਰੀ ਪਤਾ ਕੀ ਹੁੰਦਾ, ਸਾਡਾ ਕੋਈ ਰਿਸ਼ਤੇਦਾਰ ਆ, ਉਹ ਕਹਿ ਦਿੰਦਾ ਕਿ ਤੁਸੀਂ ਰੇਟ ਘੱਟ ਕਰਾਉਣ ਲੱਗ ਜਾਂਦੇ ਹੋ, ਪਰ ਕਹਿੰਦਾ ਉਹਨਾਂ ਨੇ ਨਹੀਂ ਦੇਖਿਆ ਕਰੋ ਵੀ ਜਿਹੜੇ ਸੜਕਾਂ 'ਤੇ ਬਹਿ ਕੇ ਵੀ ਕੰਮ ਕਰਦੇ ਆ, ਉਹ ਵਿਚਾਰੇ ਧੁੱਪ 'ਚ ਰਹਿ ਕੇ ਕੰਮ ਕਰਦੇ ਆ, ਉਹ ਤੋਂ ਦਸ ਰੁਪਈਏ ਘੱਟ ਕਰਾ ਲਏ, ਪੰਦਰਾਂ ਰੁਪਏ ਘੱਟ ਕਰਾ ਲਏ, ਤੇ ਧੁੱਪ 'ਚ ਖੜ੍ਹ ਕੇ ਦੇਖੋ। ਵਾਕਈ ਉਹ ਗੱਲ ਸਹੀ ਆ ਵੀਰੇ, ਜਦੋਂ ਕੋਈ ਮਿਹਨਤ ਕਰਦਾ ਤੇ ਉਹਦੀ ਮਿਹਨਤ ਦਾ ਮੁੱਲ ਸਾਨੂੰ ਦੇਣਾ ਚਾਹੀਦਾ। ਸੌ ਪੰਜਾਹ ਰੁਪਏ ਸਾਨੂੰ ਘੱਟ ਕਰਾਉਣ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਜਿਹੜਾ ਬੰਦਾ ਕੰਮ ਕਰਦਾ ਉਹ ਬੇਸ਼ੱਕ ਸਾਡੇ ਤੋਂ ਘੱਟ ਪੈਸੇ ਲੈ ਲੇ, ਪਰ ਕਿਤੇ ਨਾ ਕਿਤੇ ਉਹਦਾ ਮਨ ਜ਼ਰੂਰ ਦੁਖਦਾ, ਤੇ ਕਿਸੇ ਦਾ ਮਨ ਦੁਖਾਉਣਾ ਨਹੀਂ ਚਾਹੀਦਾ।
ਚਲੋ ਅੱਗੇ ਮੈਂ ਆਹ ਸੂਟ ਹੋ ਗਿਆ ਜਿਹੜਾ ਟਰੇਸ ਹੋ ਗਿਆ ਜੀ, ਇਹ ਸਲਵਾਰ ਦਾ ਸੀਗਾ, ਸਲਵਾਰ ਆਪਾਂ ਟਰੇਸ ਕਰ ਲਈ ਆ। ਤੇ ਗਾਹਾਂ ਮੈਂ ਤੁਹਾਨੂੰ ਸੂਟਸ ਦਿਖਾਉਣੀ ਆ, ਆਪਾਂ ਸੂਟ ਦੇਖਦੇ ਆ, ਠੀਕ ਹੈ। ਜਿਹੜੇ ਇਹ ਵਾਲੇ ਸੂਟਾਂ ਦੀ ਮੈਂ ਵੀਡੀਓ ਬਣਾਉਂਗੀ, ਇਹ ਸਾਰੇ ਸੂਟ ਜਿਹੜੇ ਨੇ ਡਿਸਕਾਊਂਟ ਤੇ ਨੇ, ਜਿਨ੍ਹਾਂ ਦੀ ਰੇਂਜ ਅੱਠ ਸੌ ਰੁਪਏ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਆ। ਇਹ ਐਕਚੁਅਲ ਪ੍ਰਾਈਸ ਇਹਨਾਂ ਦਾ ਨਹੀਂ ਹੈਗਾ, ਕਿਉਂਕਿ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ ਕਿ ਮੈਂ ਇਹ ਜਿਹੜੇ ਡਿਸਕਾਊਂਟ ਦੇ ਉੱਪਰ ਕੱਢ ਰਹੀ ਹਾਂ, ਕਿਉਂਕਿ ਮੈਂ ਸੀਗਾ ਕਲੋਥ ਸਟੋਰ ਬਣਾਇਆ ਹੋਇਆ ਸੀਗਾ ਪਿੰਡ ਦੇ ਵਿੱਚ, ਜਿਵੇਂ ਆਪਾਂ ਕਹਿ ਦਈਏ ਇੱਕ ਕੱਪੜੇ ਦੀ ਦੁਕਾਨ ਸੀ ਬੁਟੀਕ ਦੇ ਨਾਲ ਨਾਲ। ਇਹ ਸੀ ਕਿ ਚਲੋ ਬੈਠੇ ਵਰਕ ਕਰੀ ਜਾਂਦੇ ਹਾਂ, ਸਟਿਚਿੰਗ ਕਰੀ ਜਾਂਦੇ ਹਾਂ ਤੇ ਨਾਲ ਜਿਹੜਾ ਗਾ ਕੱਪੜਾ ਵੀ ਸੇਲ ਹੋ ਜਾ ਕਰੂ ਤੇ ਆਪਾਂ ਨੂੰ ਇੱਕ ਚੰਗਾ ਮਾਰਜਨ ਮਿਲ ਜਾਇਆ ਕਰੂਗਾ। ਪਰ ਉਹ ਕਾਫੀ ਘਰ ਦੀਆਂ ਪ੍ਰੋਬਲਮਸ ਹੋਣ ਕਰਕੇ ਜਿਹੜੀ ਸ਼ਾਪ ਸੀਗੀ ਮੈਂ ਚਲਾ ਨਹੀਂ ਸਕੀ ਤੇ ਸਾਰਾ ਜਿਹੜਾ ਕੱਪੜਾ ਮੇਰੇ ਕੋਲ ਘਰੇ ਪਿਆ ਹੋਇਆ ਤੇ ਮੈਂ ਉਹ ਛੋਟੇ ਛੋਟੇ ਵੀਡੀਓਜ਼ ਪਾ ਕੇ ਕੱਪੜਾ ਜਿਹੜਾ ਗਾ ਸੇਲ ਕਰ ਰਹੇ ਹਾਂ। ਅਤੇ ਜਿੰਨਾ ਇਹਨਾਂ ਸੂਟਾਂ ਦਾ, ਹਜ਼ਾਰ ਰੁਪਏ ਵਾਲੇ ਸੂਟਾਂ ਦਾ ਜਿਹੜਾ ਰੇਟ ਹੈ, ਸੇਲ ਰੇਟ ਸੀਗਾ ਰਿਟੇਲ ਦੇ ਵਿੱਚ, ਉਹ ਸੀਗਾ ਪੰਦਰਾਂ ਸੌ ਰੁਪਏ ਤੋਂ ਲੈ ਕੇ ਅਠਾਰਾਂ ਸੌ ਰੁਪਏ ਤੱਕ, ਤੇ ਮੈਂ ਹਜ਼ਾਰ ਰੁਪਏ ਦੇ ਵਿੱਚ ਕਰ ਰਹੀ ਹਾਂ। ਜਿਹੜੇ ਘੱਟ ਨੇਗੇ, ਅੱਠ ਸੌ ਸੱਤ ਸੌ ਦੇ ਵਿੱਚ ਨੇਗੇ, ਉਹਨਾਂ ਦਾ ਐਕਚੁਅਲ ਰੇਟ ਸੀਗਾ ਜਿਹੜਾ ਉਹ ਬਾਰਾਂ ਤੇਰਾਂ ਸੌ ਰੁਪਇਆ ਸੀ ਤੇ ਆਪਾਂ ਉਹਨਾਂ ਨੂੰ ਸੱਤ ਸੌ ਅੱਠ ਸੌ ਰੁਪਏ ਦੇ ਵਿੱਚ ਸੇਲ ਕਰ ਰਹੇ ਹਾਂ। ਜੇਕਰ ਤੁਹਾਨੂੰ ਇਹ ਸੂਟ ਵਧੀਆ ਲੱਗਦੇ ਨੇ ਤੇ ਤੁਸੀਂ ਉਹਨਾਂ ਦਾ ਸਕਰੀਨਸ਼ਾਟ ਲੈ ਕੇ WhatsApp ਉੱਤੇ ਸੈਂਡ ਕਰ ਸਕਦੇ ਹੋ। ਤੇ ਸਾਡਾ WhatsApp number ਹੈਗਾ ਨੱਬੇ ਪੰਜ ਸੌ ਚੌਂਹਠ ਚੌਂਹਠ ਦੋ ਸੌ ਪਚਾਨਵੇਂ, ਤੇ ਇਸੇ ਨੰਬਰ ਦੇ ਉੱਪਰ ਜਿਹੜਾ Google Pay ਚੱਲਦਾ ਹੈ, ਤੁਸੀਂ Google Pay ਕਰਕੇ ਸਕਰੀਨਸ਼ਾਟ ਸੈਂਡ ਕਰਕੇ ਨਾਲ ਆਪਣਾ ਐਡਰੈਸ ਸੈਂਡ ਕਰ ਸਕਦੇ ਹੋ। ਸੋ ਅਸੀਂ ਡਿਲੀਵਰੀ ਕਿਤੇ ਵੀ, ਜਿੱਥੇ ਵੀ ਤੁਸੀਂ ਕਹੋਗੇ ਉੱਥੇ ਅਸੀਂ ਡਿਲੀਵਰੀ ਕਰ ਸਕਦੇ ਹਾਂ ਜੀ, ਤੇ ਡਿਲੀਵਰੀ ਇੰਡੀਆ ਤੋਂ ਬਾਹਰ ਵੀ ਹੁੰਦੀ ਆ। ਸੋ ਜਿਹੜੇ ਫੋਰਨ ਦੇ ਵਿੱਚ ਬੈਠੇ ਹੋਏ ਨੇ ਪੰਜਾਬੀ, ਮੈਂ ਉਹਨਾਂ ਨੂੰ ਜ਼ਰੂਰ ਇੱਕ ਰਿਕੁਐਸਟ ਕਰਾਂਗੀ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਕੰਮ ਦਾ ਮੌਕਾ ਜਿਹੜਾ ਹੈਗਾ ਉਹ ਜ਼ਰੂਰ ਦਿਓ। ਕਿੰਨਾ ਰੌਲਾ ਪਾਈ ਜਾਂਦਾ ਸੀ? ਰੌਲਾ ਪਾ ਕੇ ਦਿਖਾਈ, ਕਿੰਨਾ ਰੌਲਾ ਪਾਉਂਦਾ ਸੀਗਾ? ਹਾਂ, ਮੰਮਾ ਆਈ ਨਹੀਂ ਸੀ? ਜੋਰਾਵਰ, ਓ ਜੋਰਾਵਰ,
ਮੰਮਾ ਦੇਖੀ ਆਈ ਕਰੀ ਵਾਲਾ
ਆਓ ਦੇਖੋ, ਦੇਖ ਤੇਰੇ ਕੰਨੀ ਨਿਗਾਹ ਜਾਂਦੀ, ਜਿੱਧਰ ਨੂੰ ਤੂੰ ਜਾਂਦੀ ਉੱਧਰ ਨੂੰ ਹੋ ਜਾਂਦਾ। ਕਿੰਨਾ ਰੌਲਾ ਪਾਈ ਜਾਂਦਾ ਸੀ? ਆਏ ਹਾਏ, ਇੰਨਾ ਇੰਨਾ ਰੌਲਾ ਪਾਉਂਦਾ ਸੀ।
ਦੇਖੀ ਮੰਮਾ ਪਾਸ ਕਿਵੇਂ ਆਏ ਆਏ ਕਰੀ ਜਾਂਦਾ, ਆਏ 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 ਆਏ।
ਨੀ ਮੇਰਾ ਜੋਰਾਵਰ।
ਓਏ ਸਾਡਾ ਚਿਹਰਾ ਵਿਚਿੰਗ ਚਿਹਰਾ।
ਇਹ ਫਸਟ ਸੂਟ ਮਸਲੀਨ ਦੇ ਉੱਪਰ ਹੈ। ਸੋ ਇਹਦਾ ਬਹੁਤ ਸੋਹਣਾ ਵਰਕ ਆ, ਇਸ ਤਰ੍ਹਾਂ ਇਹਦੇ ਘੇਰੇ ਦੇ ਉੱਤੇ ਕੰਮ ਕੀਤਾ ਹੋਇਆ। ਇਹ ਫਲਾਵਰਸ ਬਣੇ ਹੋਏ ਨੇ ਇਹਦੇ ਦੋ, ਆ ਦੇਖੋ ਦੋ ਫਲਾਵਰ ਨੇ ਇਹਦੇ ਉੱਪਰ। ਜੇ ਮੈਂ ਇਹਨੂੰ ਦੂਰ ਕਰਕੇ ਦਿਖਾਵਾਂ ਤਾਂ ਬਹੁਤ ਸੋਹਣਾ ਸੀ ਗ੍ਰੀਨ ਜਿਹੇ ਕਲਰ ਦਾ ਕੰਮ ਸੂਟ ਹੈ, ਮਸਲੀਨ ਦਾ ਸੂਟ ਹੈ, ਮਸਲੀਨ ਦਾ ਸੂਟ ਹੈ, ਨਾਲ ਮਸਲੀਨ ਦਾ ਦੁਪੱਟਾ, ਸੀਕੁਐਂਸ ਵਰਕ ਹੈ ਤੇ ਜਿਹੜਾ ਦੁਪੱਟਾ ਉਹ ਹੈਂਡ ਪੇਂਟ ਕੀਤਾ ਹੋਇਆ।
ਦੁਪੱਟਾ ਹੈਂਡ ਪੇਂਟ ਕੀਤਾ ਹੋਇਆ ਤੇ ਇਹ ਸੂਟ ਦੇ ਜਿਹੜਾ ਗਾ ਗਲੇ ਦੇ ਉੱਤੇ ਵੀ ਕੰਮ ਕੀਤਾ ਗਿਆ। ਕੰਮ ਦੀ ਸਫਾਈ ਬਹੁਤ ਜ਼ਿਆਦਾ ਆ, ਬਹੁਤ ਹੀ ਜ਼ਿਆਦਾ ਕੰਮ ਦੀ ਸਫਾਈ। ਤੇ ਇਹਦੀ ਜਿਹੜੀ ਰੇਂਜ ਹੈਗੀ ਹੈ ਜੀ, ਇਹਦੀ ਰੇਂਜ ਹੈਗੀ ਹੈ ਸੱਤ ਸੌ ਰੁਪਿਆ। ਠੀਕ ਹੈ, ਇਹ ਸੂਟ ਦਾ ਰੇਟ ਹੈਗਾ ਸੱਤ ਸੌ ਰੁਪਿਆ। ਬਹੁਤ ਸੋਹਣਾ ਸੂਟ ਆ। ਬੋਟਲ ਗ੍ਰੀਨ ਕਲਰ ਦਾ ਜਾਮ ਕਾਟਨ ਦਾ ਸੂਟ, ਗਲੇ ਦੇ ਉੱਪਰ ਕੰਮ ਕੀਤਾ ਗਿਆ, ਮਸ਼ੀਨੀ ਵਰਕ ਦੇ ਨਾਲ ਨਾਲ ਹੈਂਡ ਟੱਚ ਦਿੱਤਾ ਹੋਇਆ, ਸਰਵੋਸਕੀ ਦਾ ਕੰਮ ਵੀ ਹੈ। ਸੋ ਸਾਰੇ ਤੇ ਜਿਹੜੀ ਇਹ ਛੋਟੀ ਛੋਟੀ ਬਰੀਕ ਬਰੀਕ ਬੂਟੀ ਪਾਈ ਹੋਈ ਆ ਤੇ ਜਿਹੜਾ ਇਹਦਾ ਨੀਚੇ ਆ ਵਾਲਾ ਕੰਮ ਹੈ, ਇਹਦੇ ਘੇਰੇ ਤੇ ਕੀਤਾ ਗਿਆ। ਸੋ ਇਹਦੇ ਨਾਲ ਜਿਹੜਾ ਦੁਪੱਟਾ ਉਹ ਪਿਓਰ ਦਾ ਦੁਪੱਟਾ ਗਾ ਤੇ ਨਾਲ ਕੰਮ ਕੀਤਾ ਹੋਇਆ ਸਾਰੇ ਦੁਪੱਟੇ ਤੇ। ਮਸ਼ੀਨ ਵਰਕ ਹੈ ਸਿਰਫ, ਇਹਦੇ ਵਿੱਚ ਜਿਹੜਾ ਗਾ ਹੈਂਡ ਟੱਚ ਨਹੀਂ ਦਿੱਤਾ ਗਿਆ, ਸਿਰਫ ਤੇ ਸਿਰਫ ਮਸ਼ੀਨ ਵਰਕ ਹੈ। ਇਹਦੀ ਰੇਂਜ ਹੈਗੀ ਹੈ ਇੱਕ ਹਜ਼ਾਰ ਰੁਪਿਆ। ਨੈਕਸਟ ਇਹ ਸੂਟ ਹੈਗਾ ਜੀ ਪੀਚ ਕਲਰ ਦਾ, ਵਾਈਟ ਦੇ ਨਾਲ ਜਿਹੜਾ ਕੰਮ ਕੀਤਾ ਗਿਆ। ਇਹਦੇ ਘੇਰੇ ਦੇ ਉੱਪਰ ਕੰਮ ਆ। ਇਹਦੇ ਕੱਲਾ ਘੇਰਾ ਕੀ, ਤਾਂ ਸਾਰੀ ਸ਼ਰਟ ਦਾ ਜਿਹੜਾ ਫਰੰਟ ਹੈ ਨਾ ਕੀਤਾ ਹੋਇਆ। ਆਹ ਵਾਲਾ ਜਿਹੜਾ ਕੰਮ ਤੁਹਾਨੂੰ ਦਿਖ ਰਿਹਾ, ਇਹ ਵਾਲਾ ਇਹਦੇ ਘੇਰੇ ਤੇ ਆ। ਇੱਥੋਂ ਫਲਾਵਰ ਸਟਾਰਟ ਹੋ ਕੇ ਉੱਪਰ ਸ਼ੋਲਡਰ ਤੱਕ ਫਲਾਵਰ ਜਾ ਰਿਹਾ। ਆਹ ਵਾਲਾ ਜਿਹੜਾ ਫਲਾਵਰ ਹੈ ਸਾਰਾ ਉੱਪਰ ਤੱਕ ਜਾ ਰਿਹਾ। ਇਹਦਾ ਜਿਹੜਾ ਗਲਾ ਗਾ ਪੋਟਲੀ ਬਟਨ ਲਾ ਕੇ ਤਿਆਰ ਕੀਤਾ ਹੋਇਆ ਤੇ ਇਹਦੀ ਇਸ ਸਾਈਡ ਵੀ ਇੱਕ ਜਿਹੜਾ ਫਲਾਵਰ ਬਣਿਆ ਹੋਇਆ। ਸੋ ਬਹੁਤ ਸੋਹਣਾ ਸੂਟ ਹੈ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ, ਦੁਪੱਟਾ ਵੀ ਮਸਲੀਨ ਦਾ। ਜੋਰਾਵਰ ਰੋਈ ਜਾਂਦਾ। ਇਹਦੇ ਨਾਲ ਦੁਪੱਟਾ ਵੀ ਮਸਲੀਨ ਦਾ ਤੇ ਜਿਹੜਾ ਦੁਪੱਟਾ ਹੈਗਾ ਕੱਟ ਵਰਕ ਕੀਤਾ ਹੋਇਆ, ਨਾਲ ਛੋਟੇ ਛੋਟੇ ਫਲਾਵਰ ਪਾਏ ਹੋਏ ਆ। ਸਾਰੇ ਦੁਪੱਟੇ ਦੇ ਵਿੱਚ ਵੀ ਫਲਾਵਰ ਨੇ। ਬਹੁਤ ਸੋਹਣਾ ਸੂਟ ਹੈ ਵੀਰੇ। ਇਹਦੀ ਰੇਂਜ ਹੈਗੀ ਹੈ ਗਿਆਰਾਂ ਸੌ ਰੁਪਿਆ। ਇਹਦੀ ਰੇਂਜ ਗਿਆਰਾਂ ਸੌ ਰੁਪਿਆ। ਨੈਕਸਟ ਇਹ ਸੂਟ ਹੈਗਾ ਗਾ ਨੈਕਸਟ ਇਹ ਸੂਟ ਹੈਗਾ ਮਜੈਂਟਾ ਕਲਰ ਦਾ। ਮਜੈਂਟਾ ਵੀ ਨਹੀਂ ਕਹਿ ਸਕਦੇ, ਪੀਚ ਜਾਂ ਪਿੰਕ ਜਾਂ ਕਲਰ ਆ, ਨਿਊ ਸ਼ੇਡ ਆ, ਗਾਜਰੀ ਜਿਹੀ ਸ਼ੇਡ ਕਹਿ ਦਈਏ। ਸੋ ਇਹ ਵਾਲਾ ਜਿਹੜਾ ਇਹਦਾ ਕੰਮ ਆ ਘੇਰੇ ਦੇ ਉੱਪਰ ਤੇ ਉੱਪਰ ਨੂੰ ਸਾਰੀ ਸ਼ਰਟ ਦੇ ਉੱਪਰ ਕੰਮ ਕੀਤਾ ਗਿਆ। ਇਹਦੇ ਗਲੇ ਤੇ ਵੀ ਕੰਮ ਆ ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਰਾਜਸਥਾਨੀ ਪ੍ਰਿੰਟ ਦਾ ਕੱਟ ਵਰਕ ਕੀਤਾ ਗਿਆ, ਫਲਾਰ ਪਾਏ ਗਏ ਆ, ਚਿਨੋਨ ਦਾ ਦੁਪੱਟਾ ਗਾ। ਬਹੁਤ ਸੋਹਣਾ ਦੁਪੱਟਾ। ਇਹਦੀ ਰੇਂਜ ਸੱਤ ਸੌ ਰੁਪਿਆ। ਇਸ ਦੇ ਵਿੱਚ ਇੱਕ ਕਲਰ ਹੋਰ ਆ, ਸੈਕਿੰਡ ਕਲਰ ਇਹਦਾ ਜਿਹੜਾ ਆ ਫਰੋਜ਼ੀ ਕਲਰ ਹੈ।
ਸੋ ਸੇਮ ਡਿਜ਼ਾਈਨ ਆ, ਫਰੋਜ਼ੀ ਕਲਰ ਹੈ ਇਹਦਾ ਸੈਕਿੰਡ ਕਲਰ, ਤੇ ਇਹਦੀ ਰੇਂਜ ਵੀ ਸੱਤ ਸੌ ਰੁਪਿਆ। ਨੈਕਸਟ ਇਹ ਮਜੈਂਟਾ ਕਲਰ ਦਾ ਸੂਟ ਹੈ, ਆਰੀ ਵਰਕ ਦੇ ਨਾਲ ਜਿਹੜਾ ਆਪਾਂ ਬੁਟੀਕ ਦੇ ਉੱਤੇ ਰੈਡੀ ਕੀਤਾ। ਸੋ ਇਹਦੇ ਵਿੱਚ ਜਿਹੜਾ ਸੀਕੁਐਂਸ ਵਰਕ ਵੀ ਕੀਤਾ ਗਿਆ, ਆਰੀ ਦੇ ਨਾਲ ਨਾਲ ਜਿਹੜਾ ਹੈਗਾ ਸੀਕੁਐਂਸ ਵਰਕ ਕੀਤਾ ਗਿਆ। ਬਹੁਤ ਸੋਹਣਾ ਸੂਟ ਆ, ਇਹ ਜਾਰਜਟ ਦੇ ਉੱਪਰ ਤਿਆਰ ਕੀਤਾ ਗਿਆ। ਤੇ ਇਹਦਾ ਜਿਹੜਾ ਦੁਪੱਟਾ, ਦੁਪੱਟਾ ਵੀ ਜਾਰਜਟ ਦਾ, ਇਸ ਤਰੀਕੇ ਨਾਲ ਇਹਦੇ ਦੁਪੱਟੇ ਦੇ ਉੱਪਰ ਵੀ ਕੰਮ ਕੀਤਾ ਹੋਇਆ। ਬਹੁਤ ਸੋਹਣਾ ਪਿਆਰਾ ਜਿਹਾ ਦੁਪੱਟਾ ਹੈਗਾ ਤੇ ਸੋਹਣਾ ਕਲਰ ਹੈ ਸੂਟ ਦਾ। ਸਟੱਫ ਵੀ ਜਿਹੜਾ ਜਾਰਜਟ ਦਾ ਬਹੁਤ ਫਾਈਨ ਕੁਆਲਿਟੀ ਆ। ਸਟੱਫ ਦੇ ਵਿੱਚ ਕੁਆਲਿਟੀ ਦੇ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਹੈਗਾ। ਕੰਮ ਦੇ ਨਾਲ ਵੀ ਵੀਰੇ ਕੋਈ ਸਾਡਾ ਕੰਪਰੋਮਾਈਜ਼ ਨਹੀਂ। ਜਿਹੜਾ ਅਸੀਂ ਕੰਮ ਕਰਦੇ ਹਾਂ, ਬਹੁਤ ਜ਼ਿਆਦਾ ਸਫਾਈ ਦੇ ਨਾਲ ਕੰਮ ਕਰਦੇ ਹਾਂ। ਮੈਂ ਬਿਲਕੁਲ ਕਲੋਜ਼ ਕਰਕੇ ਦਿਖਾ ਰਹੀ ਹਾਂ, ਬਹੁਤ ਨੇੜਿਓਂ ਦਿਖਾਈ ਜਾਂਦੀ ਹਾਂ ਜਿਹੜਾ ਕੰਮ ਹੈ ਇਹ। ਤੇ ਕੰਮ ਤੁਸੀਂ ਦੇਖ ਸਕਦੇ ਹੋ ਕਿੰਨਾ ਸਾਫ਼ ਕੀਤਾ ਹੋਇਆ। ਸੋ ਇਹ ਵਾਲੇ ਜਿਹੜੇ ਸੂਟ ਦੀ ਪ੍ਰਾਈਸ ਹੈਗੀ ਗਿਆਰਾਂ ਸੌ ਰੁਪਇਆ। ਅਗਲਾ ਸੂਟ ਹੈਗਾ ਫਿਓਨਾ ਦੇ ਉੱਪਰ ਹੈ। ਇਸ ਤਰ੍ਹਾਂ ਇਹਦੇ ਉੱਤੇ ਨਾ ਦੋ ਬੂਟੇ ਘੇਰੇ ਦੇ ਵਿੱਚ ਪਾ ਕੇ ਸੈਂਟਰ 'ਚ ਦੇਖੋ, ਸੈਂਟਰ 'ਚ ਪਾ ਕੇ ਉੱਪਰ ਨੂੰ ਜਿਹੜੀਆਂ ਲੰਮੀਆਂ ਦੋ ਵੇਲਾਂ ਜਾ ਰਹੀਆਂ ਨੇ, ਲੰਮੇ ਦੋ ਪੈਨਲ ਨੇ ਉੱਪਰ ਤੱਕ ਜਾ ਰਹੇ ਨੇ। ਸੋ ਇਹਦਾ ਕਲਰ ਕੰਟਰਾਸਟ ਹੈ ਜਿਹੜਾ ਮਹਿਰੂਨ ਦੇ ਨਾਲ ਤੇ ਜਰੀ ਦੇ ਨਾਲ ਕੀਤਾ ਹੋਇਆ। ਨੀਚੇ ਵਾਲੇ ਦੇ ਫਲਾਵਰਸ ਪਾਏ ਹੋਏ ਆ। ਇਹ ਸੂਟ ਵੀ ਮਸ਼ੀਨ ਵਰਕ ਦੇ ਉੱਪਰ ਆਪਾਂ ਰੈਡੀ ਕੀਤਾ ਹੋਇਆ ਬੁਟੀਕ ਦੇ ਉੱਤੇ। ਸੋ ਜਿਹੜੀ ਕੰਮ ਦੀ ਸਫਾਈ ਹੈ, ਕੰਮ ਦੀ ਸਫਾਈ ਦੇਖ ਸਕਦੇ ਹੋ। ਇਹ ਵਾਲਾ ਕੰਮ ਇਹਦੀਆਂ ਸਲੀਵਸ ਦੇ ਉੱਪਰ ਕੀਤਾ ਗਿਆ, ਉੱਪਰ ਨੂੰ ਲੰਮੀਆਂ ਦੋ ਵੇਲਾਂ ਜਿਹੜੀਆਂ ਨੇ ਸਲੀਵਸ ਦੇ ਉੱਪਰ ਪਾਈਆਂ ਗਈਆਂ ਨੇ। ਸੋ ਇਹਦਾ ਰੇਟ ਵੀ ਗਿਆਰਾਂ ਸੌ ਰੁਪਇਆ। ਹੁਣ ਇਹ ਸਿਰਫ ਡਿਸਕਾਊਂਟ ਦੇ ਵਿੱਚ ਕਰਕੇ ਹੈ ਜੀ, ਨਹੀਂ ਤਾਂ ਇਹ ਜਿਹੜਾ ਕੰਮ ਦਾ ਸਿਰਫ ਤੇ ਸਿਰਫ ਕੰਮ ਦਾ ਰੇਟ ਆ ਆਪਣਾ ਸੱਤ ਸੌ ਰੁਪਇਆ। ਜਿਹੜਾ ਇਹਦੇ ਉੱਪਰ ਵਰਕ ਕੀਤਾ ਹੋਇਆ, ਵਰਕ ਦਾ ਰੇਟ ਸੱਤ ਸੌ ਰੁਪਇਆ ਤੇ ਪੰਜ ਛੇ ਸੌ ਦਾ ਉਂਝ ਸੂਟ ਆ ਜਾਂਦਾ ਹੈ ਨਾ, ਛੇ ਸੌ ਦਾ ਦਿੰਦੇ ਆ ਫਿਰ ਉਹਨਾਂ ਦਾ ਪਲੇਨ। ਅਗਲਾ ਸੂਟ ਇਹ ਵਾਲਾ ਸੂਟ ਹੈ, ਮਸਲੀਨ ਦੇ ਉੱਪਰ ਆ। ਸੋ ਇਹਦੇ ਉੱਪਰ ਬਲੋਕ ਪੇਂਟਿੰਗ ਦੇ ਨਾਲ ਨਾਲ ਜਿਹੜਾ ਗਾ ਜਰੀ ਵਰ ਹਾਂ ਸੌਰੀ ਬਲੋਕ ਪੇਂਟ ਦੇ ਨਾਲ ਨਾਲ ਆਰੀ ਵਰਕ ਕੀਤਾ ਗਿਆ। ਇਸ ਤਰ੍ਹਾਂ ਬੂਟੇ ਪਾਏ ਹੋਏ ਨੇ ਤੇ ਜਿਹੜਾ ਇਹਦਾ ਦੁਪੱਟਾ, ਦੁਪੱਟਾ ਵੀ ਮਸਲੀਨ ਦਾ। ਇਹਦੇ ਵਿੱਚ ਇੱਕ ਸੈਕਿੰਡ ਕਲਰ ਹੋਰ ਆ, ਮਸਟਰਡ ਕਲਰ। ਦੁਪੱਟਾ ਮਸਲੀਨ ਦਾ, ਸਾਰਾ ਬਲੋਕ ਪੇਂਟ ਕੀਤਾ ਹੋਇਆ।
ਨੈਕਸਟ ਇਹ ਸੂਟ ਹੈ ਫਰੋਜ਼ੀ ਕਲਰ ਦਾ, ਮਸਲੀਨ ਦਾ ਸੂਟ ਆ। ਇਹਦੇ ਵਿੱਚ ਮਿਰਰ ਵਰਕ ਕੀਤਾ ਗਿਆ, ਨਾਲ ਗੋਟਾ ਪੱਤੀ ਲੱਗੀ ਹੋਈ ਹੈ। ਇਹ ਜਿਹੜੇ ਸੂਟ ਹੈ ਵੀਰੇ, ਸ਼ਾਪ ਵਾਲੇ ਸੂਟ ਆ। ਇਹਨਾਂ ਦੇ ਜਿਹੜੇ ਰੇਟ ਨੇ ਕਾਫੀ ਮਤਲਬ ਕਿ ਘੱਟ ਕੀਤੇ ਗਏ ਆ, ਹਨਾ, ਪੰਜਾਹ ਪਰਸੈਂਟ ਹੀ ਕਹਿ ਲਓ। ਦੋ ਹਜ਼ਾਰ ਵਾਲਾ ਹਜ਼ਾਰ ਰੁਪਏ ਦੇ ਵਿੱਚ, ਬਾਈ ਤੇਈ ਸੌ ਵਾਲਾ ਗਿਆਰਾਂ ਸੌ ਦਾ, ਤੇ ਜਿਹੜਾ ਬਾਰਾਂ ਤੇਰਾਂ ਸੌ ਦਾ ਸੀ ਉਹ ਛੇ ਸੌ, ਸੱਤ ਸੌ, ਅੱਠ ਸੌ, ਇਸ ਤਰੀਕੇ ਨਾਲ ਆ। ਤੇ ਜਿਹੜੇ ਪਿੱਛੇ ਮੈਂ ਤੁਹਾਨੂੰ ਦੋ ਸੂਟ ਕਿਹਾ ਸੀ ਕਿ ਆਪਾਂ ਬੁਟੀਕ ਦੇ ਉੱਪਰ ਤਿਆਰ ਕੀਤੇ ਨੇ, ਉਹ ਸੂਟਾਂ ਦੇ ਵਿੱਚ ਥੋੜ੍ਹਾ ਹੀ ਫਰਕ ਪੈਂਦਾ, ਕਿਉਂਕਿ ਉਹ ਜਿਹੜੇ ਵਰਕ ਹੈ ਮੈਂ ਆਪ ਕਰਦੀ ਹਾਂ ਤੇ ਵਰਕ ਸਸਤਾ ਹੁੰਦਾ। ਉਹਦੇ ਤਾਂ ਸੌ ਦੋ ਸੌ ਹੀ ਘੱਟ ਕੀਤਾ। ਜਿਹੜਾ ਸੀ ਸੌ ਦੋ ਸੌ ਰੁਪਇਆ ਮਾਰਜਨ ਲੈਣਾ ਸੀ, ਉਹ ਮੈਂ ਮਾਰਜਨ ਛੱਡ ਕੇ ਤੇ ਸੇਲ ਲਗਾਈ ਆ। ਸੋ ਇਹ ਵਾਲਾ ਜਿਹੜਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਹੈ। ਇਸ ਤਰੀਕੇ ਨਾਲ ਇਹਦੇ ਵਿੱਚ ਫਲਾਵਰਸ ਨੇ ਤੇ ਇਹਦਾ ਜਿਹੜਾ ਸੂਟ ਦਾ ਨੈਕ ਵੀ ਬਣਿਆ ਹੋਇਆ। ਆਹ ਦੇਖੋ, ਇਹ ਵਾਲਾ ਕੰਮ ਹੈ ਜਿਹੜਾ ਇਹਦੇ ਨੈਕ ਤੇ ਹੋਇਆ ਹੋਇਆ। ਤੇ ਇਹ ਵਾਲਾ ਜਿਹੜਾ ਇਹਦਾ ਦੁਪੱਟਾ ਮਸਲੀਨ ਦਾ, ਕੱਟ ਵਰਕ ਦੇ ਨਾਲ ਜਿਹੜਾ ਗਾ ਕੰਮ ਕੀਤਾ ਹੋਇਆ, ਠੀਕ ਹੈ। ਦੁਪੱਟਾ ਵੀ ਮਸਲੀਨ ਦਾ। ਇਹ ਸੂਟ ਦੀ ਰੇਂਜ ਹੈਗੀ ਹੈ ਹਜ਼ਾਰ ਰੁਪਇਆ। ਸਾਰੇ ਵਿਊਅਰਸ ਨੂੰ ਮੈਂ ਰਿਕੁਐਸਟ ਕਰਦੀ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਰਿਆਂ ਦਾ ਵੀਡੀਓ ਹਾਂਜੀ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸੋ ਆਫਟਰ ਫੋਰ ਤੋਂ ਫਾਈਵ ਡੇਜ਼ ਜਿਹੜੀਆਂ ਸੂਟ ਦੀ ਡਿਸਕਾਊਂਟ ਵਾਲੇ ਸੂਟ ਹੁੰਦੇ ਆ, ਮੈਂ ਉਹਨਾਂ ਦੀ ਵੀਡੀਓ ਪਾਉਂਗੀ। ਚਾਰ ਤੋਂ ਪੰਜ ਦਿਨਾਂ ਦੇ ਗੈਪ ਦੇ ਨਾਲ ਆਪਾਂ ਜਿਹੜੀ ਸੂਟਾਂ ਦੀ ਵੀਡੀਓ ਹੈ ਉਹ ਪਾਉਂਦੇ ਰਹਾਂਗੇ। ਤੇ ਉਦੋਂ ਤੱਕ ਦੇ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।